ਉਹ ਰਾਜਾ ਵੜਿੰਗ ਦੇਖ ਲਓ, ਉਹਦੇ ਬਿਆਨ ਸੁਣ ਲਿਆ ਕਰੋ। ਗਰੀਬਾਂ ਨੂੰ ਤਾਂ ਸਮਝਦੇ ਕੱਖ ਨਹੀਂ ਇਹ, ਉੱਥੋਂ ਇਹਨਾਂ ਦੀ ਮਾਨਸਿਕਤਾ ਝਲਕਦੀ ਹੈ। ਆ ਇਹਦਾ ਇਹੋ ਜਿਹਾ ਰੰਗ ਸੀ, ਉਹ ਐਂ ਕਰਦਾ ਹੁੰਦਾ ਸੀ। ਸਾਨੂੰ ਵੀ ਕਹਿੰਦੇ ਸਾਡੇ ਬੰਦਿਆਂ ਨੂੰ ਬਾਨਵੇਂ ਜਿੱਤ ਕੇ ਪ੍ਰਤਾਪ ਬਾਜਵਾ ਕਹਿੰਦੇ ਇਹ ਕਿਹੋ ਜਿਹਾ ਮਟੀਰੀਅਲ ਆ ਗਿਆ। ਲੈ ਮਟੀਰੀਅਲ ਹੀ ਦੱਸਦੇ ਸਾਨੂੰ, ਇਹ ਜਮੂਰੇ ਆ ਗਏ। ਲੈ ਆ ਮੋਬਾਈਲ ਠੀਕ ਕਰਨ ਵਾਲਾ ਐਮਐਲਏ ਬਣ ਗਿਆ। ਮੈਂ ਇਕੱਲੇ ਮੋਬਾਈਲ ਨਹੀਂ ਠੀਕ ਕਰਦਾ, ਦਿਮਾਗ ਵੀ ਠੀਕ ਕਰਦਾ ਬਾਜਵਾ ਸਾਹਿਬ। ਇਹ ਇੱਕ ਆਮ ਘਰਾਂ ਦਾ ਮੁੰਡਾ ਮੁੱਖ ਮੰਤਰੀ ਬਣ ਗਿਆ, ਆਮ ਘਰਾਂ ਦੇ ਮੁੰਡੇ ਐਮਐਲਏ ਬਣ ਗਏ, ਮੰਤਰੀ ਬਣ ਗਏ, ਇਹਨਾਂ ਤੋਂ ਝੱਲੇ ਨਹੀਂ ਜਾਂਦੇ, ਬਰਦਾਸ਼ਤ ਨਹੀਂ ਹੁੰਦੇ। ਇਹ ਰਾਜੇ ਵੜਿੰਗ ਨੇ ਤਾਂ ਹੁਣ ਬੋਲਿਆ, ਜਦੋਂ ਚਰਨਜੀਤ ਚੰਨੀ ਜੀ ਨੂੰ ਮੁੱਖ ਮੰਤਰੀ ਬਣਾਇਆ ਸੀ ਨਾ, ਤਾਂ ਪ੍ਰਤਾਪ ਬਾਜਵੇ ਨੇ ਵੀ ਕਿਹਾ ਸੀ, ਕਹਿੰਦਾ ਜਦੋਂ ਨਸਲੀ ਘੋੜਿਆਂ ਦੀ ਦੌੜ ਦੇ ਵਿੱਚ ਦੇਸੀ ਟੱਟੂ ਭਜਾਓਗੇ ਤਾਂ ਆਹੀ ਹਾਲ ਹੁੰਦਾ ਹੁੰਦਾ। ਲੈ ਦੱਸੋ, ਆਹ ਸੋਚ ਹੈ ਉਹਨਾਂ ਦੀ। ਸੁਨੀਲ ਜਾਖੜ ਨੇ ਕਿਹਾ, ਜਿਹੜਾ ਅੱਜ ਕੱਲ੍ਹ ਬੀਜੇਪੀ ਦਾ ਪ੍ਰਧਾਨ ਹੈ, ਵੀ ਕੀ ਕਹਿਣਾ ਚਾਹੋਗੇ ਚੰਨੀ ਬਾਰੇ? ਉਹ ਕਹਿੰਦਾ ਜੇ ਪੈਰਾਂ ਦੀਆਂ ਜੁੱਤੀਆਂ ਨੂੰ ਸਿਰ ਤੇ ਰੱਖੋਗੇ ਆਹੀ ਹਾਲ ਹੁੰਦਾ ਹੁੰਦਾ। ਆਹ ਆਹ ਸੋਚ ਹੈ ਇਹਨਾਂ ਦੀ। ਤੇ ਅਸੀਂ ਹੈਗੇ ਹਾਂ ਸੰਤ ਰਾਮ ਉਦਾਸੀ ਨੂੰ ਪੜ੍ਹਨ ਵਾਲੇ। ਮਾਂ ਧਰਤੀ ਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਤੂੰ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ।